ਤੁਸੀਂ ਰੇਸ ਵੇਖ ਰਹੇ ਹੋ ਜੀ, ਜਿਸ ਉਮਰ ਦੇ ਵਿੱਚ ਅਸੀਂ ਮਰੂੰਡੇ ਪਿੱਛੇ ਲੜਦੇ ਰਹੇ ਹਾਂ ਕਿ ਮੈਨੂੰ ਮਰੂੰਡਾ ਇੱਕ ਘੱਟ ਦਿੱਤਾ, ਵੱਧ ਦਿੱਤਾ, ਉਸ ਉਮਰ ਦੇ ਵਿੱਚ, ਉਸ ਏਜ ਦੇ ਵਿੱਚ ਇਹ ਬੱਚੇ ਆ ਜਿਹੜੇ ਉਹ ਰੇਸ ਦੇ ਟਰੈਕ ਦੇ ਉੱਪਰ ਖੜੇ ਹੋਏ ਆ।
ਅੱਜ ਕੱਲ੍ਹ ਦੇ ਕੈਮਰਿਆਂ ਦੇ ਪੌੜੀਆਂ ਤੋਂ ਵੀ ਆ ਜਾਣੀ ਸੋਹਣੀ ਫੋਟੋ, don't worry. ਪੁਰਾਣੇ ਟਾਈਮ ਥੋੜੀ ਰਹਿ ਗਏ, ਫੋਨ 'ਚ
ਮਹਿਜ਼ ਪੰਜ ਸਾਲ ਦੀ ਉਮਰ ਆ ਇਹਨਾਂ ਬੱਚਿਆਂ ਦੀ ਜਿਹੜੀ ਅਗਲੀ ਰੇਸ ਹੁਣ ਹੋਣ ਲੱਗੀ ਆ।
ਉੱਥੋਂ ਵੀ ਆ ਜਾਣੀ ਵਧੀਆ, ਇੱਥੋਂ ਨਹੀਂ ਕੋਈ ਬਹੁਤੀ ਨੇੜੇ ਆਉਣੀ।
ਪੰਜ ਸਾਲ ਦੀ ਉਮਰ ਦੇ ਬੱਚਿਆਂ ਦੀ ਸੌ ਮੀਟਰ ਦੀ, ਨਹੀਂ ਪੰਜਾਹ ਮੀਟਰ ਇਹਨਾਂ ਵਾਸਤੇ ਰੱਖੀ ਹੈ ਰਵਾਨ ਸਾਹਿਬ।
ਆ ਗਏ ਵੀ ਬੱਚੇ।
ਸੋ ਪੰਜਾਹ ਮੀਟਰ, ਕਿਉਂਕਿ ਬੱਚਿਆਂ ਦੀ ਉਮਰ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜੀ ਰੇਸ ਆ ਇਹ ਪੰਜਾਹ ਮੀਟਰ ਦੀ ਕੀਤੀ ਗਈ ਆ।
ਤੇ
ਸੋ ਪੰਜ ਸਾਲ ਦੀ ਉਮਰ ਦੇ ਬੱਚੇ ਰੇਸ ਟਰੈਕ ਦੇ ਉੱਪਰ ਤੁਹਾਨੂੰ ਨਜ਼ਰ ਆ ਰਹੇ ਆ ਕੈਮਰੇ ਦੇ ਵਿੱਚ।
ਲਓ ਜੀ,
ਇਹੀ ਜਿਹੜੀ ਸਾਡੀ ਖਾਸੀਅਤ ਹੈ ਸਿੱਖ ਖੇਡਾਂ ਦੀ, ਇਹੀ ਖਾਸੀਅਤ ਹੈ ਸਾਡੇ ਭਾਈਚਾਰੇ ਦੀ ਕਿ ਅਸੀਂ ਇੰਨੇ ਕੁ ਜੋਗੇ ਹੋ ਗਏ ਆ ਜਾਂ ਕਰ ਲਿਆ ਹੈ ਆਪਣੇ ਆਪ ਨੂੰ ਕਿ ਅਸੀਂ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜ ਸਕਦੇ ਹਾਂ।
under five five
ਛੇ ਹਜ਼ਾਰ ਤੋਂ ਪਲੱਸ ਜਿਹੜੇ ਐਥਲੀਟ ਨੇ ਅੱਜ ਸਿੱਖ ਖੇਡਾਂ ਦੇ ਵਿੱਚ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਹੈ, ਸੈਂਤੀਵਾਂ ਵਰ੍ਹਾ ਲਗਾਤਾਰ ਹੋ ਗਿਆ ਹੈ।
yeah, under five fifty meters about to start.
ਅਗਲਾ ਵਰ੍ਹਾ ਜਿਹੜਾ ਉਹ ਮੈਲਬਨ ਦੇ ਹਿੱਸੇ ਆਇਆ। ਸਾਡੀ ਉਮੀਦ ਆ ਕਿ ਮੈਲਬਨ ਦੇ ਹਿੱਸੇ ਇਸ ਤੋਂ ਵੀ ਵੱਧ ਤੇ ਭਾਰੀ ਭਰਕਮ ਜਿਹੜੇ ਹੈਗੇ ਆ ਐਥਲੀਟ ਉਹ ਹਿੱਸੇਦਾਰ ਬਣਨਗੇ, ਕਿਉਂਕਿ ਸਾਡੀ ਕਮਿਊਨਿਟੀ ਵੱਧ ਰਹੀ ਆ, ਅਸੀਂ ਵੱਧ ਰਹੇ ਆ, ਔਰ ਜਿੱਥੇ ਅਸੀਂ ਵੱਧ ਰਹੇ ਆ, ਸਾਡੀ ਕਮਿਊਨਿਟੀ ਵੱਧ ਰਹੀ ਆ, ਉੱਥੇ ਨਾਲ ਦੀ ਨਾਲ ਸਾਡੇ ਜਿਹੜੇ ਗਰਾਊਂਡ ਦੇ ਨਾਲ ਜੁੜੇ ਹੋਏ ਬੱਚੇ ਆ, ਪਾਰਟੀਸਪੈਂਟ ਨੇ, ਉਹ ਵੀ ਵੱਧ ਰਹੇ ਆ।
ਉਹਨਾਂ ਜੀ, ਜੇ ਤੁਸੀਂ ਆਵਾਜ਼ ਸੁਣਦੇ ਪਏ ਜੀ, ਅੰਡਰ ਪੰਜ ਸੌ ਪੰਜਾਹ ਮੀਟਰ ਜੇ ਕੋਈ ਤੁਹਾਡੇ ਕੋਲ ਆ ਰਿਹਾ ਤਾਂ ਆਪਣੀ ਰਜਿਸਟ੍ਰੇਸ਼ਨ ਕਰ ਦਿਓ ਪਲੀਜ਼, ਅਸੀਂ ਓਪਨ ਕਰ ਦਿੱਤੀ ਆ।
ਸੋ ਪੰਜ ਸਾਲ ਦੇ ਬੱਚਿਆਂ ਦੀ ਜਿਹੜੀ ਰੇਸ ਆ ਉਹ ਪੰਜਾਹ ਮੀਟਰ ਦੀ ਇਹ ਸ਼ੁਰੂ ਹੋਣ ਲੱਗੀ ਆ। ਤੁਸੀਂ ਇੰਜੋਏ ਕਰੋ ਕੈਮਰੇ ਦੇ ਨਾਲ, ਅਸੀਂ ਤੁਹਾਡੇ ਨਾਲ ਇਸੇ ਤਰ੍ਹਾਂ ਜੁੜੇ ਰਵਾਂਗੇ, ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰੱਖਾਂਗੇ।
Under five registration is open, fifty If you want your kids to participate, please go to the registration desk.
ਸੋ ਤੁਸੀਂ enjoy ਕਰੋ ਪੰਜਾਹ ਮੀਟਰ ਦੀ race ਸਿਰਫ ਪੰਜ ਸਾਲ ਦੇ ਬੱਚਿਆਂ ਦੀ। ਸੋ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ।
Under five fifty meter ਖੋਲ ਦਿੱਤੀ ਗਈ ਹੈ ਜੀ ਰਜਿਸਟ੍ਰੇਸ਼ਨ।
ਸਤਿ ਸ਼੍ਰੀ ਅਕਾਲ।
ਜੇ ਤੁਸੀਂ ਕਰਨੀ ਹੈ, ਉਹ ਪਿੱਛੇ ਰਜਿਸਟ੍ਰੇਸ਼ਨ ਡੈਸਕ ਵਾਲੇ ਬੈਠੇ ਆ, ਉਹਨਾਂ ਨੂੰ ਜਾ ਕੇ ਆਪਣੀਆਂ ਡਿਟੇਲਸ ਦੇ ਦਿਓ, ਹਜੇ ਵੀ ਟਾਈਮ ਆ। ਲੈ ਵੀ ਆ ਗਏ ਬੱਚੇ, ਆ ਜਾਓ। ਬਹੁਤ ਆਪਣੀ ਲਾਈਨ 'ਚ ਰਹਿਣਾ, ਹੱਥ ਫੜ ਕੇ ਆਉਂਦੇ ਇੱਕ ਅੱਧੇ ਨੂੰ ਮਿਲਦਾ। ਆ ਜਾਓ ਵੀ ਆ ਜਾਓ, ਸ਼ਾਬਾਸ਼ ਸ਼ਾਬਾਸ਼, ਬੱਲੇ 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 ਬੱਲੇ, ਓ ਵਾਹ ਜੀ, ਵੈਲ ਡਨ, ਸ਼ਾਬਾਸ਼। ਆ ਦੇਖੋ, ਇਹ ਇੰਨੀਆਂ ਛੋਟੀਆਂ ਛੋਟੀਆਂ ਪਿਆਰੀਆਂ ਬੱਚੀਆਂ ਸਾਡੀਆਂ ਕਿ ਜਿਹੜਾ ਜਾਗ ਇਹਨਾਂ ਨੂੰ ਅੱਜ ਤੁਸੀਂ ਲਾ ਦੇਣਾ ਹੈ, ਸਾਰੀ ਜ਼ਿੰਦਗੀ ਕੰਮ ਆਉਣਾ ਹੈ।
ਹਰਿੰਦਰ ਭਾਜੀ, ਆਪਾਂ ਅਕਸਰ ਹੀ ਕਹਿੰਦੇ ਆ ਕਿ ਜਿਹੜੀ ਐਥਲੈਟਿਕਸ ਆ ਉਹ ਇੱਕ ਨੈਚੁਰਲ ਫੀਨੋਮੀਨਾ ਆ ਹਿਊਮਨ ਬਾਡੀ ਦਾ, ਕਿ ਬੱਚਾ ਜਦੋਂ ਜੰਮਦਾ ਫਿਰ ਉਹ ਰਿੜਦਾ, ਫਿਰ ਤੁਰਦਾ, ਫਿਰ ਦੌੜਦਾ। ਸੋ ਇਹ ਹੁਣ ਉਹ ਦੌੜਨ ਵਾਲੀ ਸਟੇਜ ਤੇ ਪਹੁੰਚ ਗਏ ਆ ਪੰਜ ਸਾਲ ਵਾਲੇ ਬੱਚੇ। ਸੋ ਆਉ- ਆਉਣ ਵਾਲੇ ਸਮੇਂ 'ਚ ਇਹਨਾਂ ਨੇ ਉੱਡਣਾ, ਉਹ ਚਾਹੇ ਸੌ ਮੀਟਰ ਹੋ ਸਕਦੀ ਆ, ਚਾਹੇ ਕਿਸੇ ਦੀ ਦੋ ਸੌ ਮੀਟਰ ਹੋ ਸਕਦੀ ਆ। ਸੋ ਬੜੇ ਸੋਹਣੇ ਰਿਜ਼ਲਟ ਅਸੀਂ ਆਉਣ ਵਾਲੇ ਟਾਈਮ 'ਚ ਇਹਨਾਂ ਪਰ ਇਹਨਾਂ ਦੇ ਦੇਖ ਸਕਦੇ ਆ।
ਬਿਲਕੁਲ ਸਹੀ ਕਿਹਾ ਜੀ ਤੁਸੀਂ। ਉਹ ਲੈ ਆ ਗਿਆ ਹੁਣ ਟਰੈਕ ਤੇ, ਹੁਣ ਕੀ ਕਰੀਏ? ਉਹ ਭਾਜੀ ਐਂ ਘਰ ਨੂੰ ਲੈ ਜਾਓ।
ਉਹ ਹੁਣ ਆਪ ਨਾ ਇਹਦੇ ਤੋਂ ਲੰਘਿਓ ਉਹ ਨਾ।
ਕੀ ਤੁਸੀਂ ਸਿਡਨੀ ਸ਼ਹਿਰ ਦੇ ਵਿੱਚ ਕੋਈ ਵੀ ਇਵੈਂਟ ਕਰਵਾਉਣਾ ਚਾਹੁੰਦੇ ਹੋ? ਤਾਂ ਫਿਰ ਹੋ ਜਾਓ ਬਿਲਕੁਲ ਟੈਨਸ਼ਨ ਫ੍ਰੀ, ਕਿਉਂਕਿ ਕਪਿਲ ਮਲਹੋਤਰਾ ਤੇ ਟੀਮ ਲੈ ਕੇ ਆਏ ਹਨ event management, event planning, event coordination। Function ਬਾਰੇ ਕੀ ਕਰਨਾ ਹੈ ਤੇ ਕਿਵੇਂ ਕਰਨਾ ਹੈ, ਇਹ ਸਭ ਕੁਝ ਅਸੀਂ ਦੱਸਾਂਗੇ। ਬਜਟ ਤੋਂ ਲੈ ਕੇ ਇਵੈਂਟ ਹੋਣ ਤੱਕ ਦਾ ਪੂਰਾ ਪ੍ਰਬੰਧ ਅਸੀਂ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਬੁਕਿੰਗ, ਫਿਰ ਚਾਹੇ ਉਹ ਵੈਨਿਊ ਹੋਵੇ, ਡੀਜੇ ਹੋਵੇ, ਕੈਟਰਿੰਗ ਕਰਵਾਉਣੀ ਹੈ ਜਾਂ ਫਿਰ ਹੋਵੇ ਕੋਈ ਵੀ ਐਂਟਰਟੇਨਮੈਂਟ ਪ੍ਰੋਗਰਾਮ, ਤੁਸੀਂ ਬਸ ਤਰੀਕ ਫਾਈਨਲ ਕਰੋ, ਬਾਕੀ ਕੰਮ ਸਾਡਾ ਹੈ, ਕਿਉਂਕਿ ਸਾਡੇ ਕੋਲ ਹੈ ਪੂਰੀ ਤਜਰਬੇਕਾਰ ਟੀਮ। ਇਵੈਂਟ ਕੋਈ ਵੀ ਹੋਵੇ, ਚਾਹੀਦੀ ਹੋਵੇ ਵਿਆਹ, ਜਨਮ ਦਿਨ ਪਾਰਟੀ, ਚਾਹੇ ਹੋਵੇ ਕੋਈ ਵੀ ਇਵੈਂਟ, ਤਾਂ ਯਾਦ ਰੱਖਿਓ ਕਪਿਲ ਮਲਹੋਤਰਾ। Book your free consultation, call ਕਰੋ zero four five one two one four three nine five।